ਸਤਿ ਸ਼੍ਰੀ ਅਕਾਲ ਸਾਰੇ ਪੰਜਾਬ ਨਿਵਾਸੀਆਂ ਨੂੰ ਅਤੇ ਸਾਰ ਪ੍ਰੈਸ ਵੀਰਾਂ ਨੂੰ ਸਾਰਿਆਂ ਨੂੰ ਮੇਰੇ ਵੱਲੋਂ ਸਤਿ ਸ਼੍ਰੀ ਅਕਾਲ ਜੀ ਅਸੀਂ ਅੱਜ ਇੱਥੇ ਜੋ ਪ੍ਰੈਸ ਕਾਨਫਰੰਸ ਕਰ ਰਹੇ ਹਾਂ ਉਹ ਆਉਣ ਵਾਲੇ ਦਿਨਾਂ ਦੇ ਵਿੱਚ ਜੋ ਪਬਲਿਕ ਨੇ ਤਿਵਾਰ ਨੂੰ ਮਨਾਣਾ ਹੈ ਉਹਦੇ ਸੰਬੰਧੀ ਕੁਝ ਅਸੀਂ ਆਪਣੇ ਵਿਭਾਗ ਵੱਲੋਂ ਜਨਤਾ ਨੂੰ ਕੁਝ ਕਹਿਣਾ ਚਾਹੁੰਦੇ ਹਾਂ ਜਾਂ ਅਪੀਲ ਕਰਨੀ ਚਾਹੁੰਦੇ ਹਾਂ ਕਿ ਜਿਹੜੇ ਪਟਾਕੇ ਬੱਚਿਆਂ ਨੂੰ ਘੱਟ ਤੋਂ ਘੱਟ ਬਜਾਏ ਜਾਣ ਤਾਂ ਕਿ ਅਸੀਂ ਗ੍ਰੀਨ ਦੀਵਾਲੀ ਮਨਾ ਸਕੀਏ ਜੇਕਰ ਉਹਨਾਂ ਨੇ ਬਜਾਉਣਾ ਹੀ ਹਨ ਜ਼ਿਆਦ ਕਰਦੇ ਹਨ ਤੇ ਉਹ ਵੱਡਿਆਂ ਦੀ ਨਿਗਰਾਨੀ ਵਿੱਚ ਪਟਾਕੇ ਚਲਾਉਣ ਖੁੱਲੀ ਜਗ੍ਹਾ ਤੇ ਪਟਾਕੇ ਚਲਾਏ ਜਾਣ ਹੋ ਸਕੇ ਤਾਂ ਕੋਲ ਪਾਣੀ ਦੀ ਬਾਲਟੀ ਰੱਖ ਲਈ ਜਾਵੇ ਤੇ ਜੇਕਰ ਕੋਈ ਜਿਸ ਤੋਂ ਤੱਕ ਕੱਪੜੇ ਪਹਿਨਣ ਦੀ ਗੱਲ ਹੈ ਉਹ ਸੂਤੀ ਕੱਪੜੇ ਹੀ ਪਹਿਨਣੇ ਚਾਹੀਦੇ ਹਨ ਅਜਿਹੇ ਕੱਪੜੇ ਨਾ ਪਹਿਨੇ ਜਾਣ ਕਿ ਜਿਨ੍ਹਾਂ ਨੂੰ ਛੇਤੀ ਅੱਗ ਲੱਗ ਜਾਂਦੀ ਹੈ ਤੇ ਉਹ ਸਾਡੇ ਸਰੀਰ ਨਾਲ ਚੱਪਕ ਜਾਂਦੇ ਹਨ ਦੂਸਰੀ ਗੱਲ ਤੀਸਰੀ ਗੱਲ ਇਹ ਹੈ ਕਿ ਜਦੋਂ ਵੀ ਕੋਈ ਘਟਨਾ ਘਟ ਜਾਂਦੀ ਹੈ ਤੇ ਉੱਥੇ ਸਾਨੂੰ ਪਹਿਲਾਂ ਫਸਟ ਏਡ ਦੇਣੀ ਹੁੰਦੀ ਹੈ ਜੇ ਬਰਨ ਕੇਸ ਦੇ ਵਿੱਚ ਕੱਪੜੇ ਲਾ ਕੇ ਉਹਨੂੰ ਸਾਫ਼ ਸਾਫ਼ ਕਰਨਾ ਹੁੰਦਾ ਨੋਰਮਲ ਪਾਣੀ ਨਾਲ ਉਹਨੂੰ ਬਾਸ਼ ਕਰਨਾ ਹੁੰਦਾ ਧੋਣਾ ਹੁੰਦਾ ਇਸੇ ਤਰ੍ਹਾਂ ਜੇ ਕੋਈ ਅੱਖਾਂ ਵਿੱਚ ਛੱਪ ਟੁੱਟ ਲੱਗ ਜਾਂਦੀ ਹੈ ਜਾਂ ਕੋਈ ਅੱਖ ਦੇ ਵਿੱਚ ਜਖਮ ਹੋ ਜਾਂਦਾ ਸਾਨੂੰ ਉਹਨੂੰ ਵੀ ਜ਼ਿਆਦਾ ਮਲਣਾ ਜਾਂ ਰਗੜਨਾ ਨਹੀਂ ਚਾਹੀਦਾ ਉਹਨੂੰ ਸਿੰਪਲ ਪਾਣੀ ਦੇ ਵਿੱਚ ਛਿਟੇ ਮਾਰ ਕੇ ਡਾਕਟਰ ਲਈ ਡਾਕਟਰ ਦੀ ਜਾਂਚ ਲਈ ਉਹਨੂੰ ਅੱਗੇ ਭੇਜ ਦੇਣਾ ਚਾਹੀਦਾ ਹੈ। ਬਾਕੀ ਅਸੀਂ ਸਾਰੇ ਜ਼ਿਲ੍ਹੇ ਵਿੱਚ 24 ਘੰਟੇ ਅਮਰਜੈਂਸੀ ਸਭਾਵਾਂ ਐਸਐਮਓ ਸਭਾਵਾਂ ਨੂੰ ਕਹ ਦਿੱਤਾ ਹੈ ਕਿ ਅਮਰਜੈਂਸੀ ਸਭਾਵਾਂ 24 ਘੰਟੇ ਰੱਖੀਆਂ ਜਾਣ। ਕੋਈ ਵੀ ਇਸ ਤਰ੍ਹਾਂ ਦੀ ਘਟਨਾ ਹੁੰਦੀ ਹੈ ਤੇ ਨੇੜੇ ਦੇ ਸਾਬਡਵੀਨ ਹਸਪਤਾਲ ਜਾਂ ਜ਼ਿਲ੍ਹਾ ਹਸਪਤਾਲ ਵਿੱਚ ਪੇਸ਼ੇਾਨ ਨੂੰ ਰੈਫਰ ਕੀਤਾ ਜਾ ਸਕਦਾ ਹੈ। ਸਾਰੇ ਸਪੈਸ਼ਲਿਸਟ ਔਨ ਕਾਲ ਰਹਿਣਗੇ। ਸਾਰੀਆਂ ਸਭਾਵਾਂ ਅਮਰਜੈਂਸੀ ਲਈ ਅਸੀਂ ਪੂਰੇ ਪ੍ਰਬੰਧ ਕਰ ਚੁੱਕੇ ਹਾਂ। ਧੰਨਵਾਦ थैंक यू सर ऑक्सीजन ਹੋਰ ਸੁਵਿੰਦਰਾ पूरी है जिथे ਆਕਸੀਜਨ ਸਾਡੇ ਕੋਲ ਪੂਰੀ ਹੈ ਜਿੱਥੇ ਘਾਟ ਹੈ ਉੱਥੇ ਅਸੀਂ है ਆਲਰੇਡੀ ਵਿਭਾਗ हम ਭੇਜ को ਹੈ ਉਹਦੀ रही है और आ भी जाएगी ਰਹੀ ਹੈ ਔਰ ਆ ਵੀ ਜਾਵੇਗੀ ਸਰ ਕੋਰੋਨਾ ਦੇ ਵਿੱਚ ਆਈ ਥਿੰਕ ਸੋ ਕੀ ਪਤੀ ਦਾ ਲੋਸ ਸੁਵਿੰਦਰਾ ਦਾ ਮੈਚ ਹੋਇਆ ਸੀ ਜੀ ਸਰ ਲੋਜੀਸਟਿਕ ਪ੍ਰੋਬਲਮ ਇਸ ਲਈ ਉਹਨਾਂ ਨੂੰ ਅਸੀਂ ਹੋਸਾ ਦਾ ਜੇ ਨਹੀਂ ਚੱਲਣਗੇ ਉਹ ਕੰਡਮ ਕਰ ਦਾਂਗੇ ਅਸੀਂ ਨਵੇਂ ਮੰਗਵਾ ਲਏ ਆ ਨਵੇਂ ਆਰੇ ਵਿਭਾਗ ਤੋਂ ਨਵੇਂ ਖਰੀਦ ਵੀ ਸਕਦੇ ਆ ਅਸੀਂ ਆਕਸੀਜਨ ਪਾਰਟ ਵੀ ਤੁਹਾਡਾ ਇੱਥੇ ਆਖੀ ਦੇ ਨਾਲ ਦੀ ਬਣੀ ਲੱਗਾ ਸੀਗਾ ਬਹੁਤ ਐਫੈਕਟਿਵ ਹੋ ਕੇ ਹਾਂਜੀ ਉਹਦੀ ਲਾਇਸੈਂਸਿੰਗ ਦੀ ਪ੍ਰੋਬਲਮ ਸੀਗੀ ਲਾਇਸੈਂਸ ਅਪਲਾਈ ਹੋ ਗਿਆ ਅਸੀਂ ਹੁਣ ਜਲਦੀ ਉਹਨੂੰ ਜਿਹੜਾ ਲਿਕਵਿਡ ਆਕਸੀਜਨ ਪਲਾਂਟ ਉਹ ਜਲਦੀ ਸਟਾਰਟ ਕਰਦੇ ਆ ਸਰ ਤੁਸੀਂ 24 ਘੰਟੇ ਐਮਰਜੈਂਸੀਸ ਆਉਣ ਗੱਲ ਕੀਤੀ ਇੱਕ ਪੈਨਸਿਲਿਨ ਦਾ ਇੰਜੈਕਸ਼ਨ ਲਵਾਉਣਾ ਹੋਵੇ ਤਾਂ ਤੁਹਾਡਾ ਹਸਪੀਟਲ ਇਥੋਂ ਰੈਫਰ ਕਰ ਦਿੰਦਾ ਕਹਿੰਦਾ ਨਹੀਂ ਕਿ ਸਾਡੇ ਕੋਲ ਇਹਦੇ ਬਾਰੇ ਨਹੀਂ ਲੱਗਣਾ ਇੱਥ ਸਰ ਉਹ ਇੱਕਲੀ ਪੈਨਸਿਲਿਨ ਦਾ ਐਨ ਹੈਜਰਡ ਹੈ ਕਿ ਸਿੱਧੀ ਡੈਥ ਹੁੰਦੀ ਸੀ ਸਾਡੇ ਡਿਪਾਰਟਮੈਂਟ ਨੇ ਕਿਹਾ ਕਿ ਪੈਨਸਿਲਿਨ ਜਿਹੜੀ ਉਹਨੂੰ ਨਾ ਲਾਇਆ ਜਾਵੇ ਪਰ ਜੇ ਕਿਸੇ ਨੇ ਲਵਾਉਣੀ ਆ ਟੈਸਟ ਕਰਨ ਤੋਂ ਬਾਅਦ ਲਵਾਈ ਜਾ ਸਕਦੀ ਆ ਕੋਈ ਡ੍ਰੀਨਾਲੀਨ ਇੰਜੈਕਸ਼ਨ ਰੱਖ ਲੈਣ ਜਿਹੜਾ ਉਹਨੂੰ ਦੇਖਣ ਨੂੰ ਰੋਕਦਾ ਹੈ ਤੇ ਮੈਂ ਜੇ ਕੋਈ ਜ਼ਿਆਦਾ ਇੰਟਰਸਟਿਡ ਹੈ ਐਮ ਐਸ ਸਾਹਿਬ ਐਸ ਐਮ ਸਾਹਿਬ ਨਾਲ ਆਪਣੇ ਐਮਰਜੈਂਸੀ ਮੈਡੀਕਲ ਆਫਸਰ ਨਾਲ ਮੀਟਿੰਗ ਲਵਾਵਾਂਗਾ ਕਿ ਜੇ ਕੋਈ ਸੈਂਸਿਟਿਵ ਨਹੀਂ ਹੈ ਤੁਸੀਂ ਐਮਰਜੈਂਸੀ ਤੇ ਉਹਨੂੰ ਦੇ ਇਹ ਉਹ ਜੇ ਉਹਦੀ ਪ੍ਰੀਫਰੈਂਸ ਹੈ ਪੇਸ਼ਣ ਦੀ ਕਿ ਮੈਂ ਪੈਨਸਿਲਿਨ ਇੰਜੈਕਸ਼ਨ ਲਗਵਾਣਾ ਹੀ ਹੈ ਤੇ ਅਸੀਂ ਉਹ ਲਾ ਸਕਦੇ ਆ ਕੋਲ ਉਹਨਾਂ ਨੂੰ ਪ੍ਰੋਪਰ ਇੰਜੈਕਸ਼ਨ ਰੋਕਣ ਲਈ ਸਾਰੇ ਇੰਜੈਕਸ਼ਨ ਸਾਡੇ ਕੋਲ ਹੁੰਦੇ ਵੀ ਆ ਅੱਗੇ ਤੋਂ ਉਹ ਧਿਆਰ ਵੀ ਰੱਖਣਗੇ ਤੇ ਲਾਉਣਗੇ ਵੀ ਜਿੱਥੇ ਜਰੂਰ ਸਟ੍ਰਾਈਡ ਕਰਨ ਦੀ ਬਜਾਏ ਪਹਿਲਾਂ ਹੀ ਕਹਿ ਦਿੱਤਾ ਜਾਂਦਾ ਨਹੀਂ ਜੀ ਇੰਜੈਕਸ਼ਨ ਤੁਸੀਂ ਨਹੀਂ ਸਾਰੇ ਟੋਟਲੀ ਡਿਪਾਰਟਮੈਂਟਲ ਲੈਵਲ 'ਤੇ ਪੰਦਾ ਹੈ ਕਿਉਂਕਿ ਇੰਨਾ ਹਫਾਟਲ ਹੋ ਜਾਂਦਾ ਸੀਗਾ ਕਿ ਕਈ ਵਾਰ ਉਹ ਨਹੀਂ ਰੁਕਿਆ ਜਾਂਦਾ ਡੈਥ ਹੋ ਜਾਂਦੀ ਸੀ ਸਾਡੇ ਮਤਲਬ ਡੈਥ ਕੇਸ ਹੋਏ ਆ ਤੇ ਰੁਕਿਆ ਉਹਦੇ ਉਹਦੇ ਸਬਸਟੀਟਿਊਟ ਤੇ ਹੋਰ ਸਾਡੇ ਕੋਲ ਮੈਡੀਸਿਨ ਦੇਣ ਇੰਜੈਕਸ਼ਨ ਹੈਗੇ ਆ ਔਰ ਪੈਨਸਿਲਿੰਗ ਦੀ ਨਹੀਂ ਜਰੂਰਤ ਨਹੀਂ ਹੈਗੀ ਮੈਂ ਸਮਝਦਾ ਇਹ ਕਰ ਜਰੂਰਤ ਹੈ ਜੀ ਗਾਈਡ ਕਿਉਂ ਨਹੀਂ ਕੀਤਾ ਕਿਉਂਕਿ ਸਰ ਸਾਡੇ ਕੋਲ ਸਪਲਾਈ ਆਉਂਦੀ ਹੀ ਨਹੀਂ ਹੁਣ ਪੈਨਸਿਲਿੰਗ ਦੀ ਮੈਂ ਤਾਂ ਵੇਖੀ ਨਹੀਂ ਸਾਡੇ ਸਰਵਟ ਹੋ ਗਏ ਜਾਂ ਜੇ ਕਿਸੇ ਲਵਾਉਣਾ ਹੀ ਹੈ ਬਹੁਤ ਆਟਮੋਸਫੇਅਰ ਇੰਪੋਰਟੈਂਸ ਹੈ ਉਹਦੇ ਲਈ ਪ੍ਰਾਈਵੇਟ ਹਸਪੀਟਲ ਵੀ ਲੱਗ ਸਕਦਾ ਸਾਡੇ ਵੀ ਲੱਗ ਸਕਦਾ ਅਸੀਂ ਬਿਲਕੁਲ ਨਾਈਂ ਨਹੀਂ ਕਰਦੇ ਜੇ ਪੇਸ਼ ਐਸੈਸਿਵ ਨਹੀਂ ਉਹਦੀ ਪਹਿਲਾਂ ਐਸੈਸਿਵਿਟੀ ਚੈੱਕ ਕਰ ਲਾਂਗੇ ਤੇ ਹੀ ਲਵਾ ਲਾ ਦਾਂਗੇ ਮੈਂ ਪਹਿਲਾਂ ਵੀ ਮੇਰੀ ਵੀ ਕਾਫੀ ਇਹ ਸਰਵਸ ਹੋ ਗਈ ਹੈ ਮੇਰੀ 31 ਸਾਲ ਸਰਵਸ ਹੋ ਗਈ ਹੈ ਮੈਂ ਆਪਣੇ ਸਰਵਸ ਦੇ ਸ਼ੁਰੂ ਵਿੱਚ ਲਾਂਦਾ ਸੀਗਾ ਸਾਡੇ ਸੀਐ पीएससी ਮਖੋ ਤੇ ਸਾਡੇ ਲੱਗਦੇ ਸੀਗੇ ਮੈਂ ਪਹਿਲਾਂ ਮਖੋ ਦੀ ਜੁਆਇਨ ਹੈਗਾ ਮੇਰੀ ਜਿਹੜਾ ਫੋਰਸ ਪਰ ਹੁਣ ਕਾਫੀ ਚਿਰ ਤੋਂ ਬੰਦ ਹੈ ਜੀ ਠੀਕ ਹੈ ਠੀਕ ਹੈ